سرکار یو کوٹلی صاحب سرکار یو هيا صاحب سرکار یو صدر دکونی صاحب جی سرکار یو یار دیسنگ جی سرکار ਆ ਜਨਾਬ ਜਨਾਬ ਜੀ ਥੋੜਾ ਜੁੜਾ ਥੋੜਾ ਜੁੜਾ ਕਰੋ ਲੋਕ ਸਭਾ ਜਨਨੀ ਚਲਣਾ ਦੇਖਦਾ ਕਹਿੰਦਾ ਕਿ ਵਿਆਪਕ ਫਿਰ ਚ ਹੈ ਸਰਕਾਰ ਉਹ ਸਾਹਮਣੇ ਯਾਰ ਪਾਜੀ ਪਿੱਛੇ ਆਓ ਯਾਰ ਬਾਕੀ ਦੇ ਪਾਏ ਆ ਚੰਦਰ ਯਾਰ ਥੋੜਾ ਜਿਹਾ ਪਿੱਛੇ ਖੱਬਣਾ ਇਹ ਪਿੱਛੇ ਜਾ ਰਿਹਾ ਹੈ ਅੱਗੇ ਨਾ ਬੋਲ ਯਾਰ जाओ जाओ दूर।, एक हो तो सर.. मड़ा दूर दूर हो जाओ यार फ्रेम बन जाएगा ਨੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਪਾਰਟੀ ਬੰਕਰ ਦੇ ਜਰੇ ਪਹੁੰਚੇ ਹੋਏ ਨੇ ਜੰਦੀ ਸਾਹਿਬ ਨਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਬਖਾਰ ਦੇ ਪਿੱਛੇ ਆ ਗਿਆ ਹੈ। ਜੀ ਐਮਟੀ ਕੇ ਨਾਮ ਹੈ। ਹੋਰ ਆ ਜੀ ਐਮਟੀ ਨੂੰ ਵੀ ਫੋਨ ਕਰ ਸਕਦੇ ਹੋ। ਅੰਤ ਨੂੰ ਉਹ ਜਗ੍ਹਾ ਲਾ ਲਾ ਜੂ ਇਲਾਕਾ ਸਹੀ ਮਾਰਚਾ ਆ ਨਾ ਹੋਏ ਪਤਾ ਜੇ ਪਜੀ ਉੱਥੇ ਪਸੰਗੀ ਦਤਾ ਜਾ ਕਿ ਸਾਹਿਬ ਨਾਲ ਲੈ ਕੇ ਆਪਣੇ ਲੀਡਰ ਸਹਿਬਾਨ ਨੂੰ ਨਾਲ ਲੈ ਕੇ ਆਇਆ ਭਰਨ ਵਾਸਤੇ ਤੇ ਪ੍ਰਮਾਤਮਾ ਦੇ ਘਰ ਦੇ ਵਿੱਚ ਅਰਦਾਸ ਕਰਕੇ ਆਇਆ ਕਿ ਵਹਿਗੁਰੂ ਪ੍ਰਮਾਤਮਾ ਮੈਨੂੰ ਚੰਗੇ ਕੰਮ ਕਰਾਵੇ ਕਿ ਜੇ ਤੇ ਮੈਨੂੰ ਜਿਤਾਵੇ ਲੋਕ ਤੇ ਮੈਂ ਚੰਗੇ ਕੰਮ ਇਥੋਂ ਨਸ਼ਾ ਖਤਮ ਕਰ ਸਕਾਂ ਇੱਥੇ ਜਲੰਧਰ ਦੇ ਵਿੱਚ ਡੜੇ ਸੱਟੇ ਦਾ ਕੰਮ ਚੱਲ ਸਕਦਾ ਚੱਲ ਰਿਹਾ ਹੈ ਉਹਨੂੰ ਖਤਮ ਕਰ ਸਕਦਾ ਬਹੁਤ ਇੱਥੇ ਨਸ਼ਿਆਂ ਦੀ ਪਰਵਾਹ ਹੈ ਇੱਥੇ ਲਾਟਰੀ ਸਿਸਟਮ ਚ ਚਲਾਇਆ ਚਲਾ ਰਹੇ ਇੱਥੇ ਦੇ ਲੀਡਰ ਚਾਹੇ ਉਹ ਰਿੰਕੂ ਹੈ ਚਾਹੇ ਉਹ ਸ਼ੀਤ ਨਗਰਾਲ ਹੈ ਚਾਹੇ ਰਮਨ ਅਰੋੜਾ ਹੈ ਪਹਿਲਾਂ ਸ਼ੀਤ ਨਗਰਾਲ ਤੇ ਰਿੰਕੂ ਚਲਾਉਂਦੇ ਸੀ ਹੁਣ ਉਹ ਚਲੇ ਗਿਆ ਭਾਜਪਾ ਚ ਹੁਣ ਰਮਨ ਉਗਰਾਲ ਇੱਥੇ ਦੀ ਸਰਕਾਰ ਦੀ ਛਾਹ ਦੇ ਨਾਲ ਚਲਾ ਰਿਹਾ ਕੱਲ ਜਿਹੜੇ ਬੰਦੇ ਫੜੇ ਆ ਉਹ ਸ਼ੀਤ ਰੰਗਰਾਤ ਤੇ ਰਿੰਕੂ ਦੇ ਆ ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ ਹੈਰੋਇਨ ਮਿਲੀ ਹੈ। ਉਹ ਬੰਦੇ ਵੀ ਹੈਗੇ ਆ ਇੱਥੇ ਜਿਨ੍ਹਾਂ ਸੇਖੀ ਹੈ ਇੱਕ ਨਾਮ ਦਾ ਜਿਹੜਾ ਦੜਾ ਸੱਟੇ ਦਾ ਕਾਰੋਬਾਰ ਕਰਦਾ ਜੇਲ੍ਹ ਵੀ ਜਾ ਕੇ ਆਇਆ ਉਹ ਰਿੰਕੂ ਦਾ ਬੰਦਾ ਹੈ। ਰਿੰਕੂ ਨੂੰ ਉਹਨੇ 10 ਟੋਲੇ ਦੀ ਚੈਨ ਉਹਦੇ ਜਨਮ ਦਿਨ ਤੇ ਪਾਈ ਸੀ। ਕੌਣ ਪਾਉਂਦਾ ਹੈ 10 ਟੋਲੇ ਦੀ ਚੈਨ? ਸੋ ਮੈਂ ਇਹ ਚੀਜ਼ਾਂ ਇੱਥੋਂ ਖਤਮ ਕਰਨ ਆਇਆ। ਮੇਰਾ ਡਿਵੈਲਪਮੈਂਟ ਦਾ ਏਜੰਡਾ ਹੈ। ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ ਇੱਕ ਜਨਰਲ ਯੂਨੀਵਰਸਿਟੀ। ਇੱਕ ایمز ਹਸਪਤਾਲ ਲੈ ਕੇ ਆਉਣਾ ਤਾਂ ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਮਿਲ ਸਕੇ ਚੰਗੀ ਪੜ੍ਹਾਈ ਮਿਲ ਸਕੇ ਮੈਂ ਇੱਥੇ 에য়ারਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਰੱਖਾਂਗਾ ਜਦੋਂ ਸਾਨੂੰ ਪਾਵਰ ਆ ਗਈ ਉੱਪਰ ਤੇ ਨਾਲ ਨਾਲ ਇੱਥੇ ਸੜਕਾਂ ਦਾ ਬੜਾ ਬੁਰਾ ਹਾਲ ਹੈ ਇੱਥੇ ਲਾਅ ਐਂਡ ਆਰਡਰ ਦੀ ਬਹੁਤ ਬਿਮਾਰੀ ਹਾਲਤ ਹੈ ਇਹ ਸਾਰਾ ਕੁਝ ਠੀਕ ਕਰਨਾ ਡਿਵੈਲਪਮੈਂਟ ਕਰਾਉਣੀ ਹੈ ਇੱਥੇ ਦੀ ਇੰਡਸਟਰੀ ਨੂੰ ਉੱਪਰ ਚੱਕਣਾ ਚਾਮੜੇ ਦਾ ਕਾਰੋਬਾਰ ਬੰਦ ਹੋ ਗਿਆ ਖੇਡ ਦੀ ਸਪੋਰਟ ਦੀ ਫੈਕਟਰੀਆਂ ਬੰਦ ਹੋ ਰਹੀਆਂ ਇਹ ਸਾਰੀਆਂ ਰਿਵਾਈਵ ਕਰਨੀਆਂ ਤੇ ਜਲੰਧਰ ਨੂੰ ਇੱਕ ਸ਼ਾਨਦਾਰ ਚੰਗੇ ਮਾਹੌਲ ਵਾਲਾ ਚੰਗਾ ਜਿੱਥੇ ਐਡਮਿਨਿਸਟ੍ਰੇਸ਼ਨ ਹੋਵੇ ਉਹ ਸ਼ਹਿਰ ਬਣਾਣਾ ਰਿੰਕੂ ਕਹਿੰਦਾ ਜੇਕਰ ਕੋਈ ਸਪੋਰਟ ਆਏਗਾ ਤੇ ਕਹਿ ਰਹੇ ਕਿ ਆਪਕੇ ਜੋ ਰਿਸ਼ਤੇ ਜਾਂਦੇ ਹਨ ਉਨ ਪਰ ਈਡੀ ਨੇ ਸ਼ਿਕੰਜਾ ਕਸਾ ਹੈ ਆਪਕਾ ਨਾਮ ਈਡੀ ਨੇ ਉਸਨੇ ਚਾਰ ਸ਼ੀਟ ਮੇਂ ਦਾਖਿਲ ਕੀਤਾ ਉਸਕੇ ਬਾਦ ਉਹਨਾਂ ਨੇ ਚਾਰ ਸ਼ੀਟ ਕੇਡੀ ਜਤਾ ਕਰ ਕੀ ਹੈ ਹੈ ਨਾ ਕਿਸੇ ਚਾਰ ਸ਼ੀਟ ਚ ਮੇਰਾ ਜੰਨੀ ਜੀ ਰਿੰਕੂ ਹੋਰੀ ਕਹਿ ਮਨੂ ਸਿਰਫ ਇੱਕ ਵਾਰ ਈਡੀ ਨੇ ਬਣਾਇਆ ਸੀ ਉਹ ਸਮਝ ਗਏ ਕਿ ਇਹ ਬੰਦੇ ਸਾਫ ਹੈ 2 ਸਾਲ ਹੋ ਗਏ ਮੈਨੂੰ ਫਿਰ ਬੁਲਾਇਆ ਨਹੀਂ ਵਾਰ-ਵਾਰ ਮੈਨੂੰ 2 ਸਾਲ ਵਿਜੀਲੈਂਸ ਨੇ ਆਮ ਆਦਮੀ ਪਾਰਟੀ ਨੇ ਤਾਂ ਕੀਤਾ ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ ਨਾ ਮੇਰੇ ਖਿਲਾਫ ਕੋਈ ਕੇਸ ਹੈ ਅੱਜ ਦੀ ਤਰੀਕ ਮੈਂ ਬਿਲਕੁਲ ਪਾਕ ਦਾਮਨ ਹੈ ਮੇਰੇ ਉੱਪਰ ਕੋਈ ਕੇਸ ਨਹੀਂ ਹੈ ਕਿਸੇ ਤਰ੍ਹਾਂ ਦਾ ਮੇਰੇ ਉੱਪਰ ਇਲਜ਼ਾਮ ਨਹੀਂ ਹੈ ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬੰਨਣਾ ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਮੈਂ ਮੇਰੇ ਘਰ ਤੋਂ ਨਹੀਂ ਮਿਲਿਆ ਰਿੰਕੂ ਰਿੰਕੂ ਨੂੰ ਇਹ ਪੁੱਛੋ ਕੱਲ ਜਿਹੜੇ ਬੰਦੇ ਨਸ਼ੇ ਵਿੱਚ ਪੜੇ ਗਏ ਆ ਉਹ ਕੀਤੇ ਆ ਤੇਰੇ ਤੇ ਉਂਗਰਾਲਦੇ ਆ ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ ਦੋ ਸਾਰ ਮੋਜਾਂ ਕਰੀਆਂ ਲੋਕਾਂ ਨੂੰ ਲੁੱਟਿਆ ਲੋਕਾਂ ਨੂੰ ਬਰਬਾਦ ਕਰਿਆ ਨੌ ਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ ਇੱਥੇ ਡੜਾ ਸੱਟਾ ਚਲਾਇਆ ਇੱਥੇ ਲਾਟਰੀ ਚਲਾਈ ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਮਗਾ ਅੱਛਾ ਰਿੰਕੂ ਕਹਿੰਦੇ ਕਿ ਸੱਜੂ ਨੇ ਕਿ ਭਈ ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਅਸੀਂ ਚਲਾ ਰਹੇ ਹੈਗੇ ਆ ਤਾਂ ਚੰਨੀ ਜੀ ਨੂੰ ਕਹੋ ਕਿ ਭਈ ਕੋਈ ਸਾਡੇ ਉੱਤੇ ਕੇਸ ਕਿਉਂ ਨਹੀਂ ਹੋਇਆ ਉਹ ਕਹਿੰਦੇ ਨੇ ਕਿ ਚੰਨੀ ਜੀ ਨੂੰ ਫੋਬੀਆ ਹੋਇਆ ਰਿੰਕੂ ਨਹੀਂ ਨਹੀਂ ਫੋਬੀਆ ਨਹੀਂ ਹੋਇਆ ਵਾ ਬਲੈਂਕਟ ਬੇਲ ਕੌੜ ਲੈਣ ਗਿਆ ਉੱਧਰ ਤਸਕਰ ਚੱਕਿਆ ਉੱਧਰ ਉਂਗਰਾਲ ਹਾਈ ਕੋਰਟ ਚ ਪਹੁੰਚ ਗਿਆ ਬਲੈਂਕਟ ਵੇਲਣਗੇ ਕੀ ਡਰ ਰਿਹਾ ਤੈਨੂੰ ਮੈਂ ਤਾਂ ਅੱਜ ਤੱਕ ਕਦੇ ਬਲੈਂਕਟ ਵੇਲ ਨਹੀਂ ਲਈ ਮਾਨੂੰ ਇੰਡੀਆ ਨੇ ਵੀ ਬੁਲਾਇਆ ਮਾਨੂੰ ਬੜਾ ਤੰਗ ਕਰਿਆ ਦੋਨਾਂ ਸਰਕਾਰਾਂ ਨੇ ਬਲੈਂਕਟ ਵੇਲ ਵਾਸਤੇ ਜਾਣ ਦਾ ਮਤਲਬ ਹੈ ਚੋਰ ਹੈ ਇੱਕ ਨੰਬਰ ਦੇ ਕਿਹ ਕੁ ਕਹਿੰਦਾ ਤੁਸੀਂ ਜ਼ਮਾਨਤ ਤੇ ਤੁਸੀਂ ਜ਼ਮਾਨਤ ਤੇ ਤੇਰੀ ਨਹੀਂ ਜੀ ਹਾਂ ਜੀ ਕਿਹ ਕੁ ਕਹਿੰਦਾ ਤੁਸੀਂ ਖੁਦ ਜ਼ਮਾਨਤ ਕਿਹੜੀ ਜ਼ਮਾਨਤ ਤੇ ਹੈ ਕਿਹੜੇ ਬੰਦੇ ਕਿਹੜਾ ਕੇਸ ਮੇਰੇ ਪਰ ਕੋਈ ਐਫ ਆਈ ਆਰ ਹੈ ਮੇਰੇ ਪਰ ਜ਼ਮਾਨਤ ਤਾਂ ਹੋਏਗੀ ਚੰਨੀ ਜੀ ਅੱਛਾ ਜੀ ਚੰਨੀ ਪਰसों ਜਿਹੜਾ ਹੋਇਆ ਸੀ ਆਂਗਣਵਾੜੀ ਕੇਂਦਰ ਦੇ ਵਿੱਚ ਬੱਚੇ ਇਹਦੇ بیمار ਪਏ ਸੀਗੇ ਕਿਉਂਕਿ 6 ਮਹੀਨੇ ਚਪਾਰੀ ਜਿਹੜੀ ਦਵਾਈ ਸੀਗੀ ਉਹ ਉਹਨਾਂ ਤੇ ਕਾਰਵਾਈ ਕਰਤੀ ਗਈ ਜਿਹੜੀ ਵਰਕਰਾਂ ਦੀ ਸੇਵਾਵਾਂ ਉਹ ਰੱਦ ਕਰ ਦਿੱਤੀਆਂ ਗਈਆਂ ਪੰਜਾਬ ਸਰਕਾਰ ਨੂੰ ਤਾਂ ਨਹੀਂ ਮੰਦਾ ਆਂਗਣਵਾੜੀ ਵਰਕਰ ਸਾਡਾ ਧੁਰਾ ਬਹੁਤ ਅੱਛਾ ਕੰਮ ਕਰ ਰਹੀਆਂ ਮੈਂ ਆਸ਼ਾ ਵਰਕਰਾਂ ਦੀ ਮੈਂ ਤਨਖਾਹ ਵਧਾਈ ਉਹ ਮੇਰੀਆਂ ਭੈਣਾਂ ਨੇ ਮਿੱਡੇ ਮੀਲ ਵਾਲਿਆਂ ਦੀ ਤਨਖਾਹ ਵਧਾਈ ਉਹ ਮੇਰੀਆਂ ਭੈਣਾਂ ਨੇ ਅੱਜ ਦੇਖੋ ਪਤਾ ਕਿਹਾ ਕਿ ਗਲਤੀਆਂ ਹੈਗੀਆਂ ਸਰਕਾਰ ਦੀਆਂ ਗਲਤੀਆਂ ਹੈਗੀਆਂ ਮੰਤਰੀਆਂ ਦੀਆਂ ਇਹ 올ਡ ਦਵਾਈ ਭੇਜਦੇ ਆ ਜਿਹੜੀ ਕਿ ਲੈਪਸ ਹੋ ਚੁੱਕੀ ਹੈ ਉਹ ਵਿਚਾਰੀਆਂ ਕੀ ਕਰਨ ਉਹਨਾਂ ਨੂੰ 3-4000 ਰੁਪਏ ਜਾਂ 10-18 10000 ਰੁਪਏ ਮਿਲਦਾ ਹੈ ਉਹ ਕੀ ਕਰਨ ਇਹ ਪਰਚੇ ਉਹਨਾਂ ਤੇ ਗਰੀਬ ਬੰਦਿਆਂ ਤੇ ਲੁੱਟ ਰਹੇ ਆ ਮੰਤਰੀ ਮੁੱਖ ਮੰਤਰੀ ਦੀ ਛੇਹਟ ਹੋ ਰਿਹਾ ਇਹ ਇਹ ਕਿਹਦੀ ਛੇਹਟ ਹੋ ਰਿਹਾ ਮਨੀਸ਼ੰਗਰ ਅੱਯਰ ਕਾ ਕਹਿਣਾ ਕਿ ਭਾਰਤ ਕੋ ਪਾਕਿਸਤਾਨ ਕੋ ਸਮਾਰ ਦੇਣਾ ਚਾਹੀਏ ਕਿਉਂਕਿ ਉਹਨਕੇ ਪਾਸ ਮੈਨੂੰ ਕਹਿੰਦੇ ਮੈਂ ਆਊਟਸਾਈਡਰ ਐ ਇਹ ਸਾਰੀਆਂ ਪਾਰਟੀਆਂ ਦੂਸਰੀਆਂ ਚੋਂ ਆਏ ਮੈਂ ਉਸ ਗੱਲ ਨੂੰ ਵੀ ਛੱਡ ਦਿੰਨਾ ਲੇਕਿਨ ਮੈਂ ਇੱਥੇ ਘਰ ਲੈ ਲਿਆ ਮੇਰੇ ਬਾਪ ਨਾ ਦਾਦੇ ਪਰਦਾਦੇ ਇੱਥੇ تھے ਮੇਰੇ ਜਠੇਰੇ ਇੱਥੇ ਐ ਮੈਂ ਆਪਣੇ ਜਠੇਰਿਆਂ ਦੇ ਘਰ ਆਇਆ ਮੈਂ ਇੱਥੇ ਰਹਿਣ ਆਇਆ ਮੈਂ ਕੋਠੀ ਲੈ ਲਈ ਐ ਮੈਂ ਉਰੇ ਰਹਾਂਗਾ ਲੋਕਾਂ ਦੀ ਇਸ ਗੱਲ ਦੀ ਮੇਰੇ ਲੀਡਰਾਂ ਨੂੰ ਅਲੰਬਾ ਨਹੀਂ ਆਏਗਾ ਕਿ ਮੈਂ ਮਿਲਿਆ ਨਹੀਂ ਕਮੇਟੀ ਜੀ ਕਹਿ ਰਹੇ ਸੀ ਕਿ ਜਠੇਰੇ ਕਿੱਥੇ ਆਜ ਤਾਂ ਤੁਸੀਂ ਜਠੇਦੇ ਵੀ ਉਹਨਾਂ ਦੀ ਯਾਦ ਕਰਾਉਂਦੇ ਜੈਤੀਵਾਲ ਜਾ ਕੇ ਦੇਖ ਲਵੇ ਪੁਆਰ ਗੋਤ ਦੇ ਜਠੇਰੇ ਮੇਰੇ ਪਿੰਡ ਚ ਮੇਰਾ ਮੇਰੀ ਇਨਕੁਆਰੀ ਕਰ ਲਵੇ ਮੇਰਾ ਪੁਆਰ ਗੋਤ ਹੈ ਕਿ ਨਹੀਂ ਸਾਡੇ ਸਾਡੇ ਪਰਬੁਰਜ ਇੱਥੇ ਤੋਂ ਉੱਠ ਕੇ ਗਏ ਕਿ ਨਹੀਂ ਮੇਰੇ ਪਿੰਡ ਜਾਵੇ ਉਹਨਾਂ ਨੂੰ ਪੁੱਛੇ ਕਿ ਤੁਹਾਡਾ ਗੋਤ ਕੀ ਹੈ ਚੰਨੀ ਕਿਹੜੇ ਗੋਤ ਦਾ ਹੈ ਫੇਰ ਤੁਸੀਂ ਜੈਤੀਵਾਲ ਚਲੇ ਜਾਓ ਉੱਥੇ ਦੇਖੋ ਮੇਰੇ ਵਿੱਚ ਠੇਰੇ ਹੈ ਕਿ ਨਹੀਂ ਅੱਜ ਉਹਨਾਂ ਨੇ ਸਰਮਾਨ ਕੀਤਾ ਮੈਨੂੰ ਆ ਕੇ ਸਰ ਪਹਿਲਾ ਬ੍ਰਿਕਰ ਆਇਆ ਸਰ ਫਾਰਮਰ ਮਿਨਿਸਟਰ ਮਨੀ ਸ਼ੰਕਰ ਅੱਜ ਦਾ ਕਹਿਣਾ ਹੈ ਕਿ ਭਾਰਤ ਕੋ ਪਾਕਿਸਤਾਨ ਕੋ ਸਮਾਨ ਉਹ ਵੀ ਗੱਲ ਸਾਡੀ ਕਾਂਗਰਸ ਪਾਰਟੀ ਉੱਪਰ ਦੇਗੀ ਮੈਂ ਉਹਨਾਂ ਪਾਰਟੀਆਂ ਦੀ 130 ਬੀਜੇਪੀ ਕਹਿੰਦੀ 400 ਦੇ ਬਾਅਦ 400 ਦੇ ਪਾਰ ਹੀ ਹੋਣਾ ਹੈ ਲੇਕਿਨ ਪਾਰ ਵਾਲੀ ਆਈ ਮਿਲਨੀ ਹੈ ਬੀਜੇਪੀ ਨੂੰ ਹੇਠ ਲਿਆ 400 ਸਾਨੂੰ ਹੈ ਕੰਨੀ ਕਿਹੜੇ ਮੁੱਦੇ ਲੈ ਕੇ ਜਾਂਦੇ ਆ ਕਈ ਗੱਲਾਂ ਹੋਈਆਂ ਕੰਨੀ ਜੀ ਕਿਹੜੇ ਮੁੱਦੇ ਲੈ ਕੇ ਆਦੇ ਵਾਸਤੇ ਇੰਡੀਆ ਕੰਟਪੰਦਨ ਤੋਂ ਉਹਨੂੰ ਲੈ ਕੇ ਕਈ ਗੱਲਾਂ ਹੋਈਆਂ ਨੇ ਕਹਿੰਦੇ ਪਹਿਲੇ ਸਰ ਜੀ ਗੱਲ ਸੁਣਾ ਮੇਰੇ ਨਾਲ ਗੱਲ ਕਰੋ ਜਲੰਧਰ ਦੀ ਮੈਂ ਹੁਣ ਜਲੰਧਰ ਵਿੱਚ ਆਇਆ ਜਦ ਮੈਂ ਮਿਊਨਿਸਪਲ ਕਮੇਟੀ ਦਾ ਖਰੜ ਦਾ ਪ੍ਰਧਾਨ ਸੀ ਮੈਂ ਮਣਾਮੂਹੀ ਉੱਥੇ ਡਿਵੈਲਪਮੈਂਟ ਕਰਾਈ ਅੱਜ 25 ਕਰੋੜ ਰੁਪਏ ਏਕੜ ਜ਼ਮੀਨ ਆ ਉੱਥੇ ਇੰਨੀ ਡਿਵੈਲਪਮੈਂਟ ਕਰਾਈ ਜਿੱਥੇ 3 ਲੱਖ ਰੁਪਏ ਕੀ ਲਾਉਂਦਾ ਸਾਰੀ ਕਮੇਟੀ ਸਾਰੀ ਕਮੇਟੀ ਤੇ ਚਮਕੌਰ ਸਾਹਿਬ ਦੇ ਵਿੱਚ ਅੱਜ ਤੁਸੀਂ ਜਾ ਕੇ ਦੇਖੋ ਦੋ ਕਾਲਜ ਬਣ ਰਹੇ ਇੱਕ ਯੂਨੀਵਰਸਿਟੀ ਪੜ ਰਹੀ ਹਸਪਤਾਲ ਦੀ ਬਿਲਡਿੰਗ ਨਵੀਂ ਬਣੀ ਸਾਰੀਆਂ ਸੜਕਾਂ ਚੌੜੀਆਂ ਕਰੀਆਂ ਉੱਥੇ ਹੀ ਕਜੂਬਾ ਬਣਿਆ ਜਿਹੜਾ ਕਿ ਸਾਰੇ ਦੁਨੀਆ ਦੇਖਣ ਆ ਰਹੀ ਹੈ ਕਦੇ ਉਹਦੀ ਲਾਈਨ ਨਹੀਂ ਟੁੱਟਦੀ ਸਿੱਖ ਧਰਮ ਨੂੰ ਇਤਿਹਾਸ ਮੇਰਾ ਮਾਡਲ ਮੇਰਾ ਅਜੰਡਾ ਇੱਥੇ ਡਿਵੈਲਪਮੈਂਟ ਕਰਾਉਣਾ ਦਾ ਚੰਗੇ ਸਕੂਲ ਚੰਗੇ ਕਾਲਜ ਚੰਗੀ ਯੂਨੀਵਰਸਿਟੀ ਚੰਗੇ ਹਸਪਤਾਲ ਇਹ ਮੇਰਾ ਮਾਡਲ ਹੈ ਚੰਗੀਆਂ ਸੜਕਾਂ 인ਫਰਾਸਟ੍ਰਕਚਰ ਦੇਣਾ ਇੰਡਸਟਰੀ ਨੂੰ ਠੀਕ ਕਰਨਾ ਮੇਰਾ ਮਾਡਲ ਕੋਈ ਰਾਜਨੀਤਿਕ ਲੜਾਈਆਂ ਲੜਨਾ ਨਹੀਂ ਹੈ ਮੇਰਾ ਮਾਡਲ ਨਿੱਕੂ ਵਰਗੇ ਅੰਗਰਾਲ ਵਰਗੇ ਜਿਹੜੇ ਨਸ਼ਾ ਵੇਚਦੇ ਐ ਇਹ ਜਿਹੜਾ ਇੱਕ ਹੋਰ ਕਿਹੜਾ ਰਮਨ ਅੋਰਰਾ ਜਿਹੜੇ ਨਸ਼ਾ ਵੇਚਦੇ ਐ ਗਲਤ ਕੰਮ ਕਰਾਉਂਦੇ ਇਹਨਾਂ ਨੂੰ ਭਜਾਉਣਾ ਔਰ ਇਹਨਾਂ ਤੋਂ ਨਜ਼ਾਰਦ ਹੋਣੇ ਸਭ ਕੇਜਰੀਵਾਲ ਸਾਹਿਬ ਨੂੰ ਵੇਲ ਮਿਲ ਗਈ ਹੈ ਇੱਕ ਤਰੀਕ ਤੱਕ ਦੀ ਕਿਵੇਂ ਵੇਖਦੇ ਹੋ ਇਹ ਸਭ ਜੀ ਭਾਈ ਸਾਹਿਬ ਜੀ ਮੈਂ ਉਹਦੇ ਬਾਰੇ ਕੁਝ ਕਿਹਾ ਕਹਾ ਹਾਂ ਤੁਸੀਂ ਇਹ ਠੀਕ ਹੈ ਵੀ ਕੋਰਟ ਨੇ ਉਹ ਆਪਣੇ ਲੈਕਚਰ ਅਕਦੀ ਪਲੀ ਲੇਤੀ ਉਹਨੂੰ ਵੇਚ ਦੇਤੀ ਲੇਕਿਨ ਕੀ ਉਹ ਦਾਗ ਤੋਂ ਹੋ ਜਾਣਗੇ ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਕਾਲੀ ਦਲ ਨੇ ਕਿਹਾ ਕਿ ਸਾਡੀ ਸਰਕਾਰ ਨੇ ਪੰਜਾਬ ਦਾ ਪੂਰਾ ਵਿਕਾਸ ਕੀਤਾ ਗਿਆ ਕਹਿੰਦੇ ਕਿ ਜਨੀਸ਼ ਸਾਹਿਬ ਇੱਕ ਲਾਸ ਵਾਰ ਮੈਂ ਇਸ ਸੰਵਿਧਾਨ ਨੂੰ ਉਚਾਉਣ ਦੀ ਕਸਮ ਖਾ ਕੇ ਆਇਆ ਤੇ ਇਸ ਤੋਂ ਬਾਅਦ ਮੈਂ ਅੰਬੇਦਕਰ ਸਾਹਿਬ ਦੇ ਬੁੱਤ ਤੇ ਜਾਣਾ ਉੱਥੇ ਨਮਸਕਾਰ ਕਰਨੀ ਆ ਉੱਥੇ ਸੌਂ ਖਾਣੀ ਆ ਕਿ ਸਾਡਾ ਦੇਸ਼ ਕੱਟਾ ਰਹੇਗਾ ਸਾਡਾ ਸੰਵਿਧਾਨ ਇਹੀ ਰਹੇਗਾ ਇਹਦੇ ਨਿਰਮਾਤਾ ਸਾਡੇ ਬਾਬਾ ਸਾਹਿਬ ਅੰਬੇਦਕਰ ਹੀ ਰਹਿਣਗੇ ਇਹ ਬਦਲ ਨਹੀਂ ਸਕਣਗੇ